ਕਹਿੰਿਆ ਇਹ ਤੇ ਸੱਤ ਸਾਲੇ ਦੇ ਬੈਟਰੀ ਹੋਈ ਸੀ ਪੂਰੀ ਸਾਡੀ ਮਰੀ ਹੋਈ ਲੰਮੀ ਬੈੱਡ ਤੇ ਪਾਈ ਹੋਈ ਸੀ ਤੇ 5 ਸਾਲੇ ਬੜੇ ਮੁੰਲੇ ਆਲੇ ਇਕੱਠੇ ਕਿਤੇ ਹੋਏ ਸੀ ਜਦੋਂ ਇਸ ਟਾਈਮ ਅਸੀਂ ਇਹਨਾਂ ਦੇ ਘਰੇ ਪਹੁੰਚੇ ਹਾਂ ਜਦੋਂ ਸਵੇਰ ਤੋਂ ਮੈਨੂੰ ਫੋਨ ਆ ਰਿਹਾ ਸੀ ਇਹ ਕਹਿੰਦੀ ਘਰ ਦੇ ਸਾਰੇ ਗਏ ਹੋਏ ਸੀ ਇਸ ਟਾਈਮ ਹੈਨੀ ਸੇ ਇਕੱਲੀ ਸੀ ਕਹਿੰਦੀ ਫੋਨ ਕਰਦੇ ਕਰਦੇ ਕਹਿੰਦੀ ਦੀਦੀ ਗੇਟ ਖੜਕਿਆ ਕਹਿੰਦੀ ਮੇਰੇ دیر ਤੇ ਦਰਾਣੀ ਆਏ ਆ ਬਾਹਰ ਜਦੋਂ ਇਹਦੇ دیر ਤੇ ਦਰਾਣੀ ਆਏ ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਫੋਨ ਕੀਤਾ ਮੈਂ ਕਿ ਚੱਲ ਕੋਈ ਨਹੀਂ ਤੂੰ ਗ੍ਰਿਲ ਖੋਲ ਮੈਂ ਦੁਬਾਰਾ ਕਾਲ ਕਰਦੀ ਹਾਂ ਜਦੋਂ ਮੈਂ ਦੁਬਾਰਾ ਉਹਨੂੰ ਫੋਨ ਲਾਇਆ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਪਰ ਇਹਨੇ ਫੋਨ ਨਹੀਂ ਚੁੱਕਿਆ 40 ਮਿਸਕਾਲ ਗਈਆਂ ਇਹਦੇ ਫੋਨ ਦੇ ਉੱਤੇ ਮੇਰੀਆਂ ਇਹਨੇ ਫੋਨ ਨਹੀਂ ਚੁੱਕਿਆ ਜਦੋਂ ਅਸੀਂ ਇਹਨੇ ਫੋਨ ਨਹੀਂ ਚੁੱਕਿਆ ਅਸੀਂ ਡਰ ਦੇ ਮਾਰੇ ਅਸੀਂ ਘਰੋਂ ਸੇ ਜਿੱਦਾਂ ਦੀ ਹਾਲਤ ਦੇ ਵਿੱਚ ਸਿਰਦੇ ਉਸੇ ਹਾਲਤ ਚ ਅਸੀਂ ਘਰੋਂ ਤੁਰ ਪਏ ਜੋ ਦੇਖ ਕੇ ਤਬੱਸੇ ਦੀ ਲਾਸ਼ ਪਈ ਸੀ ਬੈਠ ਕੇ ਅਜੀ ਤੀਣਾ ਮੈਂ ਮੇਰਾ ਨਾਮ ਹੈ ਡਾਕਟਰ ਪਰਮਜੀਤ ਸਲੋ ਮੈਂ ਲੋਕ ਨਹੀਂ ਕਰਦਾ ਹਾਂ ਤੇ ਕੱਲ ਕੁੜੀ ਦੀ ਸਸਤਾ ਕੋਣ ਆਹੀ ਇਹ ਤਾਂ ਜਿੱਦ ਕਰਕੇ ਸਭ ਕਾ ਪੰਚਿਆ ਹਾਂ ਜੀ ਤੇ ਨਾਲ ਮੈਨੂੰ ਕਿਹਾ ਵੀ ਆਪਾਂ ਕਲੋਨੀ ਜਾਣਾ ਮੈਂ ਕੀ ਗੱਲ ਹੋ ਗਈ ਕਹਿੰਦੇ ਕਿ ਫਿਰ ਕੋਈ ਜਗਾ ਜਦ ਅਸੀਂ ਗਏ ਉੱਥੇ ਦੇਖਿਆ ਤਾਂ ਕਹਿੰਦੇ ਗਵਾਡੀ ਵੀ ਨਹੀਂ ਸੀ ਕੋਈ ਵੀ ਉਹ ਕੁੜੀ ਨੇ ਸਸ ਨੇ ਕਈ ਵਾਰੀ ਫੋਨ ਕੀਤਾ ਚਾਰ ਪੰਜ ਵਾਰੀ ਜਿਹੜੀ ਫੋਨ ਨਹੀਂ ਐਕਸੈਪਟ ਕਰ ਰਹੀ ਹੈਗੀ ਤੇ ਬੰਦੇ ਚੱਲ ਗਏ ਜਨ ਉਹ ਇਹਦੀ ਗਵਾਡੀ ਦੇਖ ਲਗੇ ਤਾਂ ਕਹਿੰਦੇ ਲੱਤੀ ਉਹ ਅੰਦਰ ਤੇ ਅਸੀਂ ਕਿਹਾ ਵੀ ਕਿਸੇ ਨੇ ਅੰਦਰ ਨਹੀਂ ਜਾਣਾਗਾ ਫੇਰ ਮੈਂ ਆਨ ਦੀ ਸਪੋਰਟ ਸਾਰੇ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ ਵੀ ਦੂਜੀ ਜਿਹੜਾ ਕਲੋਨੀਆਂ ਪਹੁੰਚੋ ਜਿੱਥੇ ਵਾਕਈ ਉੱਥੇ ਹੋਇਆਗਾ ਇਦਾਂ ਤਾਂ ਹੋ ਗਿਆ ਤੇ ਸ ਬਾਈਪਾਸ ਵਗੈਰਾ ਚੱਕ ਕੇ ਕੁੜੀ ਉਹਦੀ ਡੈਥ ਹੋ ਗਈ ਸੀ ਤੇ ਘਰ ਉਹਦੇ ਕੋਈ ਨਹੀਂ ਸੀਗਾ ਉਹਦੀ ਸੱਸ ਵੀ ਉਹਦੀ ਬਾਅਦ ਚ ਰਿਕਸ਼ੇ ਤੇ ਪ੍ਰਾਈਮ ਕੰਪਨੀ ਦੇ ਆਪਾਂ ਤੇ ਜਿਹੜਾ ਮੁੰਡਾ ਸੀ ਕੰਮ ਤੇ ਗਿਆ ਸੀਗਾ ਜਿਹਦੇ ਉਹ دیر ਪਹੁੰਚਾਈ ਸੀਗੇ ਛੋਟੇ ਕ ਵੱਡੇ ਉਹ ਘਰ ਘੜ ਘੜ ਸਭ ਆਏ ਸੀਗੇ ਤੇ ਮੌਕੇ ਤੇ ਕੋਈ ਨਹੀਂ ਸੀ ਵਾਸੀਂ ਲਾ ਕੇ ਉਹਨੂੰ ਲਾਇਆ ਤੇ ਫਿਰ ਸਾਰੇ ਕਾਲ ਕੀਤੀ ਤੇ ਸਾਰੇ ਘਰ ਦੇ ਬਾਅਦ ਚ ਆਏ ਸੀਗੇ ਠੀਕ ਹੈ ਇਹਨਾਂ ਨੂੰ ਠੀਕ ਹੈ ਕਿ ਭੈਣ ਵਜਾ ਪਤਾ ਲੱਗਿਆ ਕਿ ਮੈਨੂੰ ਵਜਾ ਤਾਂ ਕੋਈ ਨਹੀਂ ਪਤਲਾ ਜੀ ਇਹਦਾ ਕੁੜੀ ਦਾ ਜੀਜਾ ਜਿਹਾ ਨਾ ਉਹ ਦੱਸਦੇ ਥੋੜੀ ਮੈਂਟਲੀ ਪ੍ਰੋਬਲਮ ਹੈ ਕੁੜੀ ਨੂੰ ਮੈਂਟਲੀ ਪ੍ਰੋਬਲਮ ਸਾਨੂੰ ਨਾਲ ਦੀ ਛੋਟੇ ਦੱਸਿਆ ਹੋਇਆ ਦਵਾਈਆਂ ਦੀਆਂ ਚੱਲਦੀ ਕੁੜੀ ਮੈਂਟਲੀ ਪ੍ਰੋਬਲਮ ਹੈ ਮੈਨੂੰ ਕੁੜੀ ਦੀ ਸਿਹਤ ਖਰਾਬ ਰਹਿੰਦੀ ਆ ਤੇ ਸ਼ਾਇਦ ਇਹ ਹੋਗਾ ਮੈਂਟਲੀ ਸ਼ੋਰਟ ਦੇ ਵਿੱਚ ਉਹਨੇ ਆਪਣੇ ਆਪ ਨੂੰ ਸੁਸਾਈਡ ਕੀਤਾ ਇਹ ਹੀ ਗੱਲਬਾਤ ਹੋਈ ਜਿੱਥੇ ਕੋਈ ਪਹਿਲਾਂ ਕਦੇ ਕੋਈ ਲੜਾਈ ਝਗੜੇ ਨਹੀਂ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ ਹੋਇਆ 1.5 ਮਹੀਨਾ ਗੱਲ 1.5 ਮਹੀਨਾ ਦਾ ਵਿਆਹ ਇਹਨ ਕੋਈ ਸੁੱਕੇ ਕੋਈ ਜਨ ਸੰਗਰਾ ਰਹੀ ਹੈ ਇਹ ਨੀਂ ਤਰ੍ਹਾਂ ਕਿੰਨੇ ਲੱਗ ਰਹੀ ਹੈ ਜੇ ਸਲੋ ਪਰ ਤੋਂ ਗੈਸ ਵੀ ਦੇਖੋ ਆਨ ਬੋਰਡ ਦੇਖਿਆ ਉਹ ਜੈਸ ਵੀ ਜੁੜਿਆ ਕੋਈ ਨਹੀਂ ਸੀ ਉਹਦਾ ਘਰ ਦਾ ਮੈਂ ਮਰ ਕੋਈ ਨਹੀਂ ਸੀ ਨਾ ਸਸ ਜੀ ਨਾ ਡੀਰ ਜੇਟ ਦਾ ਕੋਈ ਨਹੀਂ ਸੀਗਾ ਉਹ ਕਿ ਪੰਚਾਇਤ ਨਹੀਂ ਪਰਵਾਰ ਵਾਲੇ ਇਹ ਤਾਂ ਗੱਲ ਕਰਦੇ ਆ ਮੰਨ ਸਕਦੇ ਸਾਨੂੰ ਕਿ ਕੋਈ ਕੁੜੀ ਕੱਲੀ ਘਰੀ ਹੋ ਗਈ ਸਾਰੇ ਪੰਚਾਇਤ ਮੈਂਬਰ ਸੱਦੇ ਪਰ ਮੈਂ ਕਾਲ ਕਰਕੇ ਸਾਰੇ ਪੰਚਾਇਤ ਮੈਂਬਰ ਆਏ ਉਹਨਾਂ ਦੇ ਸਾਹਮਣੇ ਹੀ ਲਾਇਆ ਉਹ ਕੁੜੀ ਹਾਂਜੀ ਕੀ ਨਾ ਟੋਟਾ ਜੀ ਮੇਰਾ ਨਾਮ ਟੀਨਾ ਕਿੰਦ ਕਿੰਦ ਤੇ ਜਿਹੜੀ ਲੜਕੀ ਦੀ ਮੌਤ ਹੋਈ ਉਹ ਤੁਹਾਡੀ ਕੀ ਲੱਗਦੀ ਹੈ ਉਹ ਮੇਰੀ ਭੈਣ ਆ ਛੋਟੀ ਕੀ ਬੱਕਰ ਕਿਉਂ ਹੋਈ ਹੈ ਦਾ ਵੀ ਕਿੰਨਾ ਚਿਰ ਵਿਆਹ ਹੋਇਆ ਉਹਨੂੰ ਜੀ ਹਾਂ ਜੇ 3 ਮਾਰਚ ਨੂੰ ਦਾ ਵਿਆਹ ਹੋਇਆ ਸੀ ਹਾਂ ਜੀ ਮੈਨਾਂ ਤਾਂ ਮਹੀਨਾ ਤਾਂ ਮਹੀਨਾ ਹੀ ਹੋਇਆ ਸੀ ਫਿਰ ਗਿਆ ਮੈਂ ਚੱਲਣ ਕਿੱਦਣਾ ਕਿਉਂ ਬਖਰੀ ਤੇ ਵਸੇ ਉਹ ਕੱਲੇ ਨੇ ਸਾਰਾ ਦਿਨ ਮੈਨੂੰ ਫੋਨ ਤੇ ਇੱਕੋ ਗੱਲ ਕਹਿੰਦੀ ਰਹੀ ਆ ਕਿ ਜੀਜੀ ਮੈਂ ਦੁਖੀਆਂ ਮੈਨੂੰ ਲੈ ਜਾਓ ਆ ਉਹ ਤਾਂ ਦੇਰ ਵੀ ਉਹਨੂੰ ਮਾਰਦਾ ਸੀ ਕਹਿੰਦੀ ਮੇਰੇ ਦੇਰ ਵੀ ਮੈਨੂੰ ਮਾਰਨ ਆਂਦਾ ਆ ਦਰਾਣੇ ਵੀ ਮਾਰਨ ਆਂਦੀ ਆ ਦੁਖੀ ਸੀ ਬਸ ਦੁਖੀ ਹੋ ਹੋ ਕੇ ਰੋ ਰੋ ਕੇ ਫੋਨ ਕੀਤਾ ਉਹਨੇ ਮੈਨੂੰ ਕਿਹਾ ਜਾ ਕੀ ਕਾਰਨ ਕੀ ਹੋਇਆ ਜਿਹੜਾ ਉਹਨੂੰ ਮਾਰਨ ਵਾਸਤੇ ਮਾਰ ਦੇ ਸੀ ਦਾ ਦਹੇਜ ਮੰਗਦੇ ਸੀ ਜਿਹਦੇ ਕੋਲ ਫਤੀਲਾ ਵੀ ਮੈਂ ਚਾਹ ਵਾਸਤੇ ਦਿੱਤਾ ਉਹਨੂੰ ਘਰੋਂ ਉਹ ਕੁਛ ਵੀ ਨਹੀਂ ਹੁੰਦਾ ਸੀਗਾ ਚੱਦਰ ਵੀ ਅਸੀਂ ਘਰੋਂ ਦਿੱਤੀ ਉਹਨੇ ਸੀਗਾ ਚੱਦਰ ਜਿਹੜਾ ਸਮਾਨ ਸੀ ਜਦੋਂ ਤੁਸੀਂ ਵਿਆਹ ਕੀਤਾ ਉਦੋਂ ਤੁਸੀਂ ਘਰ ਵਰ ਦੇਖਿਆ ਨਹੀਂ ਸੀਗਾ ਜਿੱਦ ਘਰ-ਘਰ ਦੇਖਿਆ ਸੀ ਮੇਰੇ ਘਰ ਵਾਲੇ ਦੇ ਨਾਲ ਇਹ ਮੇਰ ਨਾਲ ਦੀ ਕੁੜੀ ਦੀ ਸੱਸ ਇਹ ਦੋਨੋਂ ਇਕੱਠੇ ਕੰਮ ਕਰਦੇ ਸੀ ਇਹ ਮੈਨੂੰ ਕਹਿੰਦੇ ਸੀ ਬਹੁਤ ਚੰਗੇ ਆ ਇਹ ਬੰਦੇ ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਿੰਦੇ ਆ ਉਹ ਸਾਡੇ ਮੋਰੇ ਕਦੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦੋ ਤੇ ਤੁਹਾਡੀ ਧੀ ਸੁਖੀ ਰਹੂਗੀ ਕਦੇ ਦੁਖੀ ਨਹੀਂ ਹੋਊਗੀ ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਇੰਨੇ ਉਹਨਾਂ ਨੇ ਮਾੜੇ ਹਾਲਾਤ ਕੀਤੇ ਕਿ ਆ ਇਹਨਾਂ ਬਾਬਾ ਸਾਰਾ ਕੁਝ ਵਾਪਰਿਆ ਇਹਦੇ ਨਾਲ ਸਾਡੀ ਭੈਣ ਸਾਡੇ ਹੱਥੋਂ ਘਾਟ ਬੈਠੇ ਸੀ ਇਹਨੂੰ ਮਾਰਿਆ ਗਿਆ ਜਾਂ ਉਹਨੇ ਜੀ ਮੈਨੂੰ ਤਾਂ ਲੱਗਦਾ ਮਾਰਿਆ ਗਿਆ ਉਹਦੇ ਚੂੜਾ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ ਮੂੰਹ ਚ ਉਹਦੇ ਖੂਨ ਨਿਕਲਦਾ ਪਿਆ ਸੀ ਗਲਾ ਇੰਨੀ ਕੱਸ ਕੇ ਘੁੱਟ ਕੇ ਇੰਨਾ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗਲੇ ਤੇ ਹੋਏ ਹੋਣਗੇ ਹਜੇ ਤੱਕ ਉਹਦੇ ਨਿਸ਼ਾਨ ਸਾਡੇ ਕੋਲ ਦੇਖ ਨਹੀਂ ਹੁੰਦੇ ਮੇਰੇ ਅੱਖਾਂ ਮਰੇ ਸਾਰੀ ਰਾਤ ਉਹੀ ਨਜ਼ਰ ਆਉਂਦੀ ਰਹੀ ਹੈ ਜੀ ਮੰਗਦੀ ਹਾਂ ਮੈਂ ਬਸ ਇਨਸਾਫ ਚਾਹੁੰਦੀ ਹਾਂ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ ਜਿੱਦਾਂ ਮੇਰੀ ਭੈਣ ਤੜਪ ਤੜਕੇ ਮਰੀ ਇਨਾਂ ਨੂੰ ਵੀ ਸਜ਼ਾ ਦਿਓ ਮੇਰੇ ਹੱਥ ਜੋੜ ਕੇ ਤੁਹਾਡੇ ਮੋਹਰੇ ਬਸ ਇਹੀ ਬੇਨਤੀ ਹੈ ਕਿ ਮੈਂ ਇੱਕ ਛੋਟਾ ਜਿਹਾ ਜ਼ਿਕਰ ਕਰਨਾ ਕਿ ਜਿਸ ਤਰ੍ਹਾਂ ਮੈਂ ਦੋ ਹੀ ਸਿਰਫ ਇੱਕ ਨਹੀਂ ਜਾਇਆ ਇੱਕ ਮਹੀਨੇ ਦੇ ਵਿੱਚ ਜੋ ਪਰਿਵਾਰ ਦੇ ਚਾਅ ਨਹੀਂ ਪੂਰੇ ਹੋਏ ਕੀ ਕਾਰਨ ਵਜਾ ਕੇ ਜੇ ਮੈਨੂੰ ਨਹੀਂ ਪਤਾ 4 ਦਿਨਾਂ ਦੇ ਵਿੱਚ ਵਿੱਚ ਅਸੀਂ ਚੌਥੇ ਦਿਨ ਇਹਨਾਂ ਦੇ ਘਰੇ ਗਏ ਆ ਇਹਨਾਂ ਦੀ ਦਰਾਨੀ ਨੇ ਜਾਂਦੇ ਹੀ ਸਾਡੀ ਇੰਨਾ ਜਾਨੀ ਕਿ ਸਾਡੇ ਨਾਲ ਕਲੇਸ਼ ਕੀਤਾ ਮੇਰੇ ਘਰ ਵਾਲਾ ਮੇਰੇ ਨਾਲ ਕੁੜੀ ਦਾ ਘਰ ਵੱਜੋ ਦਾ ਸੱਨੀ ਆ ਉਹ ਵੀ ਉੱਥੇ ਹੀ ਸੀ ਮੇਰੇ ਮੋਰੇ ਉਹ ਮੋਰੇ ਹੱਥ ਵੀ ਜੋੜ ਦਰ ਕੇ ਕਹਿੰਦਾ ਚੁੱਪ ਹੋ ਜਾ ਮੈਂ ਸਿਰਫ ਆਂਟੀ ਨਾ ਮੇਰੀ ਭੈਣ ਦੀ ਸੱਸ ਜਿਹੜੀ ਆ ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰ ਰਹੀ ਸੀ ਮੈਂ ਖਾਂਟੀ ਜੀ ਬੇਅਦਾ ਅਦਾ ਕਰਕੇ ਮੇਰੀ ਭੈਣ ਨੂੰ ਦੁਖੀ ਬਹੁਤ ਕਰਦੀ ਆ ਉਹ ਪਿੱਛੇ ਦੀ ਆ ਕੇ ਮੈਨੂੰ ਚੁਟਕੀਆਂ ਮਾਰ ਮਾਰ ਕੇ ਮੈਨੂੰ ਬਦਮਾਸ਼ ਬਦਮਾਸ਼ ਕਹਿ ਕੇ ਸਾਨੂੰ ਬੋਲਦੀ ਸੀ ਇਹ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਤੁਹਾਡੀ ਇਹ 4 ਦਿਨ ਹੋਏ ਸਨ ਵਿਆਹ ਨੂੰ ਜੀ ਜਿਹੜੀ ਜਿਹੜੀ ਗੱਲ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਸੀ ਹਾਂਜੀ ਮੈਂ ਦੱਸ ਰਹੀ ਸੀ ਇਹਨਾਂ ਦੀ ਸੱਸ ਨੂੰ ਵੀ ਦੱਸਿਆ ਠੀਕ ਹੈ ਅਸੀਂ ਰੋਜ਼ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਸੀ ਕਿ ਇਹਨਾਂ ਨੂੰ ਜੇ ਨਹੀਂ ਇਹਨਾਂ ਦਾ ਬਸੇਬਾ ਹੁੰਦਾ ਨੇ ਇਹਨੂੰ ਅਲੱਗ ਕਰ ਦੋ ਜੁੜੇ ਕਰ ਦੋ ਕਿ ਇਹਨਾਂ ਨੂੰ ਕਿਤੇ ਕਿਰਾਏ ਤੇ ਕਮਰਾ ਲਾ ਦੇ ਦੋ ਸਾਡੀ ਭੈਣ ਤਾਂ ਅਜ ਬਚ ਜਾਂਦੀ ਹੂੰ ਤਾਂ ਕਹਿੰਦੇ ਕੋਈ ਦਵਾਈ ਵਗੈਰਾ ਵੀ ਚੱਲਦੀ ਸੀ ਕੁੜੀ ਤੇ ਹਾਂਜੀ ਉਹਦੀ ਮੈਡੀਸਿਨ ਚੱਲਦੀ ਸੀ ਉਹ ਦਿਮਾਗ ਜਦੋਂ ਸਿਰ ਸਿਰ ਦਰਦ ਹੋਣ ਲੱਪਾਂਦਾ ਸੀ ਇਸ ਕਰਕੇ ਅਸੀਂ ਉਹਦੀ ਦਵਾਈ ਚਲਾਈ ਹੋਈ ਹੈ ਨੇ ਸਾਲ ਹੋਇਆ ਉਹ ਵੀ ਗਾਇ ਚੱਲਦੇ ਦੱਸਿਆ ਸੀ ਅਸੀਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਅਸੀਂ ਇਹਨਾਂ ਦੀ ਵਿਆਹ ਕੀਤਾ ਅਸੀਂ ਕੋਈ ਲੋਕ ਲਕੋਣ ਨਹੀਂ ਦਿੱਤਾ ਸੀ ਕੋਈ ਗੱਲ ਨਹੀਂ ਸੀ ਕੋਈ ਚੀਨੋ ਕੋਈ ਜੀ ਸਰ ਕਿ ਕਨਸਾ ਨੂੰ ਇਨਫੋਰਮੇਸ਼ਨ ਆਈ ਸੀ ਕਿ ਸਲੋਹ ਕਲੋਨੀਆ ਚ ਕੋਈ ਲੇਡੀ ਨੇ ਪਹਾਲ ਲਿਆ ਤੇ ਮੈਂ ਸਮੇਂ ਸਿਰ ਡਿਊਟੀ ਅਫਸਰ ਨੂੰ ਉਹਦੇ ਰਾਤ ਪਹੁੰਚੇ ਸੀ ਕਿ ਪਹਿਲਾਂ ਮਤਲਬ ਡੈਡ ਬੋਡੀ ਉਹਨਾਂ ਦੇ ਲਾੜੀ ਸੀ ਪੱਕੇ ਨਾਲ ਪਹਾਲ ਲਿਆ ਲੋ ਕਿ ਰਾਤ ਨੂੰ ਸੋ ਜਾ ਕੇ ਸੀ ਲੜਕੀ ਵੀ ਉहां पे ਤੇ ਸੱਸ ਵੀ ਉੱਥੇ ਸੀ ਤੇ ਬਾਕੀ ਤੇ ਉੱਥੇ ਰਿਪੋਰਟ ਦੇ ਮਹਤਵਰ ਬੰਦੇ ਸੀਗੇ ਉਹ ਵੀ ਹਾਜ਼ਰ ਸੀ ਕਿ ਮੌਕੇ ਮੌਕੇ ਤੋਂ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਦਾ ਭਾਰਤੀ ਮੋਰਚਰੀ ਦੇ ਵਿੱਚ ਬਾਕੀ ਉਹਨਾਂ ਨੇ ਕਰਦੇ ਆ ਯਾਰ ਮੈਂ ਜੋ ਉਹ ਬਿਆਨ ਲਗਾਉਣ ਦੇ ਉਹਦੇ ਮਦਦ ਕਰ ਸਰ ਪਤਾ ਕਿ ਲੜਕੀ ਜਿਹੜੀ ਮੈਰਿਜ ਹੋਈ ਨਹੀਂ ਵੀ ਮੀਨਾ ਡੈਡ ਨਹੀਂ ਹੋਈ ਸੀ ਹਾਂਜੀ ਮੀਨਾ ਘੋਰਾ ਸੀ ਤੇ ਉਹਦੀ ਮੈਰਿਜ ਹੋਈ ਸੀ ਠੀਕ ਹੈ ਹਾਂਜੀ ਕੋਈ ਤਾਂ ਸਾਹਮਣੇ ਹੋ ਰਹੀ ਹੈ ਵੀ ਕੋਈ ਉਹ ਤਾਂ ਕਵਾਰਦ ਨੂੰ ਕਦੀ ਗੱਲ ਹੋਈ ਜਾ ਲੜਕੀ ਆਪੇ ਇਹਨੇ ਈਸ਼ੂ ਸੈੱਟ ਕੀਤਾ ਫੈਨ ਦੇ ਜਿਹੜਾ ਇਹਦਾ ਸੁਸਾਈਡ ਉਹਨੇ ਆਪ ਕੀਤਾ ਲੱਗਦਾ ਤੇ ਬਾਕੀ ਨੂੰ ਪੋਸਟ ਮਾਰਡਮ ਦੇ ਵਿੱਚ ਨੋ ਰਿਪੋਰਟ ਦੇ ਵਿੱਚ ਆਊਗਾ ਕਿਉਂਦੇ ਬੰਦਾ ਉਹ ਕਾਰਵਾਈ ਕਰਦਾ ਕਿੱਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੀ ਜਿਹੜੀ ਕੋਈ ਪ੍ਰੋਬਲਮ ਸੀਗੀ ਨਹੀਂ ਉਹ ਸਮਝਿਆ ਵੀ ਕੋਈ ਦੀ ਕੋਈ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ ਉਹ ਤਾਂ ਉਹ ਬਾਕੀ ਹਜੇ ਸਾਡੇ ਕੋਲ ਆਨ ਦੀ ਰਿਪੋਰਟ ਨਹੀਂ ਕੋਈ ਗੱਲਬਾਤ ਹੈ ਅਗਰ ਨੂੰ ਜੋ ਪਤਾ ਲੱਗੇ ਉੱਥੇ ਉਹਨਾਂ ਦੇ ਕਰਦਾਂਗੇ ਉਹ ਕੀ ਕਾਰਵਾਈ ਕਰ ਰਹੇ ਸਨ ਵੀ ਅਸੀਂ ਦੇਖਦਾ ਜੋ 2 ਵਜੇ ਸਟੇਟਮੈਂਟ ਲਿਖੋਣਗੇ ਉਹਨੂੰ ਦਾ ਕਾਰਵਾਈ ਕਰਦੇ ਆ ਓਕੇ ਥੈਂਕ ਯੂ ਜੀ